ਪੰਜਾਬ ਦੇ ਸਰਪੰਚਾਂ ਨੂੰ ਮਿਲੇਗਾ ਹੁਣ ਮਾਣ ਭੱਤਾ। ਜੀ ਹਾਂ, ਸਰਪੰਚਾਂ ਨੂੰ ਮਾਣ ਭੱਤਾ ਮਿਲਣ ਜਾ ਰਿਹਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਇਹ ਹੁਕਮ ਜਾਰੀ ਕਰ ਦਿੱਤੇ ਨੇ। ਪਹਿਲਾਂ ਬਾਰਾਂ ਸੌ ਸੀ, ਹੁਣ ਬਾਰਾਂ ਸੌ ਵਧਾ ਕੇ ਜਿਹੜਾ ਕਿ ਦੋ ਹਜ਼ਾਰ ਕਰ ਦਿੱਤਾ ਹੈ। ਤੇ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸੀਏ ਕਿ ਪੰਚਾਇਤਾਂ ਨੂੰ ਲੈ ਕੇ ਜਿਹੜਾ ਕਿ ਹੁਣ ਮਾਣ ਭੱਤਾ ਜਿਹੜਾ ਕਿ ਸਰਪੰਚਾਂ ਨੂੰ ਮਿਲੇਗਾ ਤੇ ਪੰਚਾਇਤਾਂ ਦੀ ਆਮਦਨ ਤੋਂ ਹੀ ਇਹ ਲਾਭ ਹੋਏਗਾ ਤੇ ਸਰਕਾਰ ਨੇ ਬਾਰਾਂ ਸੌ ਤੋਂ ਵਧਾ ਕੇ ਦੋ ਹਜ਼ਾਰ ਕੀਤਾ ਹੈ। ਤਾਂ ਉੱਥੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਮਾਣ ਭੱਤੇ ਦੇ ਵਿੱਚ ਵਾਧਾ ਕਰ ਦਿੱਤਾ ਹੈ ਤੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਪੰਚਾਇਤਾਂ ਨੂੰ ਇਹ ਹੁਕਮ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਪੰਚਾਇਤੀ ਆਮਦਨ ਤੋਂ ਹੀ ਜਿਹੜਾ ਕਿ ਸਰਪੰਚਾਂ ਨੂੰ ਮਾਣ ਭੱਤਾ ਮਿਲੇਗਾ। ਤਾਂ ਦੂਜੇ ਪਾਸੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਹੈ ਕਿ ਤੇਰਾਂ ਹਜ਼ਾਰ ਦੋ ਸੌ ਦੋ ਸੌ ਅਠੱਤੀ ਜਿਹੜੀਆਂ ਕਿ ਗ੍ਰਾਮ ਪੰਚਾਇਤਾਂ ਨੇ ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਚਾਇਤ ਦਿਵਸ ਮੌਕੇ ਜਿਹੜਾ ਕਿ ਸਰਪੰਚਾਂ ਦਾ ਮਾਣ ਭੱਤਾ ਬਾਰਾਂ ਸੌ ਵਧਾ ਕੇ ਜਿਹੜਾ ਕਿ ਦੋ ਹਜ਼ਾਰ ਰੁਪਏ ਕਰਨ ਦਾ ਐਲਾਨ ਕੀਤਾ ਸੀ। ਤੇ ਹੁਣ ਉੱਥੇ ਹੀ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਫਿਰ ਤੋਂ ਜਿਹੜਾ ਕਿ ਹੁਣ ਸਰਪੰਚਾਂ ਨੂੰ ਲੈ ਕੇ ਵੱਡੀ ਖੁਸ਼ਖਬਰੀ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਦੇ ਵਿੱਚ ਹੁਣ ਸਰਪੰਚਾਂ ਨੂੰ ਜਿਹੜਾ ਕਿ ਮਾਣ ਭੱਤਾ ਮਿਲੇਗਾ। ਪਹਿਲਾਂ ਇਹ ਬਾਰਾਂ ਸੌ ਸੀ ਤੇ ਜਿਸ ਤੋਂ ਬਾਅਦ ਪੰਚਾਇਤ ਦਿਵਸ ਮੌਕੇ ਜਿਹੜਾ ਕਿ ਦੋ ਹਜ਼ਾਰ ਦੇਣ ਦਾ ਐਲਾਨ ਕੀਤਾ ਸੀ। ਹਾਲਾਂਕਿ ਹੁਣ ਉੱਥੇ ਹੀ ਪੰਚਾਇਤੀ ਆਮਦਨ ਦੇ ਵਿੱਚ ਸਰਪੰਚਾਂ ਨੂੰ ਮਾਣ ਭੱਤਾ ਮਿਲੇਗਾ ਤੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਹੈ ਪੰਚਾਇਤਾਂ ਨੂੰ ਹੁਕਮ ਆ ਤੇ ਜਿਸ ਦੇ ਵਿੱਚ ਹੁਣ ਸਰਪੰਚਾਂ ਨੂੰ ਜਿਹੜਾ ਕਿ ਪੰਚਾਇਤੀ ਆਮਦਨ ਤੋਂ ਹੀ ਜਿਹੜਾ ਕਿ ਸਰਪੰਚਾਂ ਨੂੰ ਇਹ ਮਾਣ ਭੱਤਾ ਮਿਲੇਗਾ ਤੇ ਸਰਪੰਚਾਂ ਨੂੰ ਜਿਹੜਾ ਕਿ ਹੁਣ ਦੋ ਹਜ਼ਾਰ ਇਹ ਭੱਤਾ ਦਿੱਤਾ ਜਾਵੇਗਾ। ਤੇ ਦੂਜੇ ਪਾਸੇ ਉੱਥੇ ਹੀ ਦੱਸ ਦਈਏ ਕਿ ਤੇਰਾਂ ਹਜ਼ਾਰ ਤਿੰਨ ਸੌ ਦੋ ਸੌ ਅਠੱਤੀ ਜਿਹੜੀ ਕਿ ਗ੍ਰਾਮ ਪੰਚਾਇਤਾਂ ਨੇ ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਕਿ ਕਾਫੀ ਟਾਈਮ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ ਜਲਦ ਜਿਹੜਾ ਕਿ ਦੋ ਹਜ਼ਾਰ ਭੱਤਾ ਕਰ ਦਿੱਤਾ ਜਾਵੇਗਾ ਤੇ ਹੁਣ ਦੂਜੇ ਪਾਸੇ ਇਹ ਵਾਅਦਾ ਜਿਹੜਾ ਕਿ ਪੁੱਗਦਾ ਹੋਇਆ ਨਜ਼ਰ ਆ ਰਿਹਾ ਤੇ ਜਿਸ ਦੇ ਵਿੱਚ ਇਹ ਵਾਅਦਾ ਜਿਹੜਾ ਕਿ ਹੁਣ ਪੁਗਾ ਦਿੱਤਾ ਹੈ ਤੇ ਹੁਣ ਪੰਚਾਇਤੀ ਆਮਦਨ ਚੋਂ ਹੀ ਸਰਪੰਚਾਂ ਨੂੰ ਜਿਹੜਾ ਕਿ ਦੋ ਹਜ਼ਾਰ ਮਿਲੇਗਾ। ਤੇ ਪੇਂਡੂ ਵਿਕਾਸ ਦੇ ਪੰਚਾਇਤ ਵਿਭਾਗ ਨੇ ਪੰਚਾਇਤਾਂ ਨੂੰ ਹੁਕਮ ਜਾਰੀ ਕੀਤੇ ਨੇ ਤੇ ਜਿਸ ਦੇ ਵਿੱਚ ਹੁਣ ਪੰਜਾਬ ਦੇ ਸਰਪੰਚਾਂ ਨੂੰ ਮਾਣ ਭੱਤਾ ਮਿਲੇਗਾ ਤੇ ਪੰਚਾਇਤਾਂ ਦੀ ਹੀ ਆਮਦਨ ਤੋਂ ਇਹ ਲਾਭ ਹੋਵੇਗਾ ਤੇ ਸਰਕਾਰ ਨੇ ਬਾਰਾਂ ਸੌ ਤੋਂ ਵਧਾ ਕੇ ਹੁਣ ਦੋ ਹਜ਼ਾਰ ਕਰ ਦਿੱਤਾ ਹੈ। ਹਾਜ਼ਰ ਹੋਏ ਹਾਂ। ਦੱਸੀਏ ਕਿ ਪੰਚਾਇਤਾਂ ਨੂੰ ਲੈ ਕੇ ਜਿਹੜਾ ਕਿ ਹੁਣ ਮਾਣ ਭੱਤਾ ਜਿਹੜਾ ਕਿ ਸਰਪੰਚਾਂ ਨੂੰ ਮਿਲੇਗਾ ਤੇ ਪੰਚਾਇਤਾਂ ਦੀ ਆਮਦਨ ਤੋਂ ਹੀ ਇਹ ਲਾਭ ਹੋਏਗਾ ਤੇ ਸਰਕਾਰ ਨੇ ਬਾਰਾਂ ਸੌ ਤੋਂ ਵਧਾ ਕੇ ਦੋ ਹਜ਼ਾਰ ਕੀਤਾ ਹੈ। ਤਾਂ ਉੱਥੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਮਾਣ ਭੱਤੇ ਦੇ ਵਿੱਚ ਵਾਧਾ ਕਰ ਦਿੱਤਾ ਹੈ ਤੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਪੰਚਾਇਤਾਂ ਨੂੰ ਇਹ ਹੁਕਮ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਪੰਚਾਇਤੀ ਆਮਦਨ ਤੋਂ ਹੀ ਜਿਹੜਾ ਕਿ ਸਰਪੰਚਾਂ ਨੂੰ ਮਾਣ ਭੱਤਾ ਮਿਲੇਗਾ। ਤਾਂ ਦੂਜੇ ਪਾਸੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਹੈ ਕਿ ਤੇਰਾਂ ਹਜ਼ਾਰ ਦੋ ਸੌ ਦੋ ਸੌ ਅਠੱਤੀ ਜਿਹੜੀਆਂ ਕਿ ਗ੍ਰਾਮ ਪੰਚਾਇਤਾਂ ਨੇ, ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਚਾਇਤ ਦਿਵਸ ਮੌਕੇ ਜਿਹੜਾ ਕਿ ਸਰਪੰਚਾਂ ਦਾ ਮਾਣ ਭੱਤਾ ਬਾਰਾਂ ਸੌ ਵਧਾ ਕੇ ਜਿਹੜਾ ਕਿ ਦੋ ਹਜ਼ਾਰ ਰੁਪਏ ਕਰਨ ਦਾ ਐਲਾਨ ਕੀਤਾ ਸੀ। ਤੇ ਹੁਣ ਉੱਥੇ ਹੀ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਫਿਰ ਤੋਂ ਜਿਹੜਾ ਕਿ ਹੁਣ ਸਰਪੰਚਾਂ ਨੂੰ ਲੈ ਕੇ ਵੱਡੀ ਖੁਸ਼ਖਬਰੀ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ, ਤੇ ਜਿਸ ਦੇ ਵਿੱਚ ਹੁਣ ਸਰਪੰਚਾਂ ਨੂੰ ਜਿਹੜਾ ਕਿ ਮਾਣ ਭੱਤਾ ਮਿਲੇਗਾ। ਪਹਿਲਾਂ ਇਹ ਬਾਰਾਂ ਸੌ ਸੀ ਤੇ ਜਿਸ ਤੋਂ ਬਾਅਦ ਪੰਚਾਇਤ ਦਿਵਸ ਮੌਕੇ ਜਿਹੜਾ ਕਿ ਦੋ ਹਜ਼ਾਰ ਦੇਣ ਦਾ ਐਲਾਨ ਕੀਤਾ ਸੀ। ਹਾਲਾਂਕਿ ਹੁਣ ਉੱਥੇ ਹੀ ਪੰਚਾਇਤੀ ਆਮਦਨ ਦੇ ਵਿੱਚ ਸਰਪੰਚਾਂ ਨੂੰ ਮਾਣ ਭੱਤਾ ਮਿਲੇਗਾ ਤੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਹੈ ਪੰਚਾਇਤਾਂ ਨੂੰ ਹੁਕਮ ਆ, ਤੇ ਜਿਸ ਦੇ ਵਿੱਚ ਹੁਣ ਸਰਪੰਚਾਂ ਨੂੰ ਜਿਹੜਾ ਕਿ ਪੰਚਾਇਤੀ ਆਮਦਨ ਤੋਂ ਹੀ ਜਿਹੜਾ ਕਿ ਸਰਪੰਚਾਂ ਨੂੰ ਇਹ ਮਾਣ ਭੱਤਾ ਮਿਲੇਗਾ ਤੇ ਸਰਪੰਚਾਂ ਨੂੰ ਜਿਹੜਾ ਕਿ ਹੁਣ ਦੋ ਹਜ਼ਾਰ ਇਹ ਭੱਤਾ ਦਿੱਤਾ ਜਾਵੇਗਾ। ਤੇ ਦੂਜੇ ਪਾਸੇ ਉੱਥੇ ਹੀ ਦੱਸਦੀ ਹੈ ਕਿ ਤੇਰਾਂ ਹਜ਼ਾਰ ਤਿੰਨ ਸੌ ਦੋ ਸੌ ਅਠੱਤੀ ਜਿਹੜੀ ਕਿ ਗ੍ਰਾਮ ਪੰਚਾਇਤਾਂ ਨੇ, ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਕਿ ਕਾਫੀ ਟਾਈਮ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ ਜਲਦ ਜਿਹੜਾ ਕਿ ਦੋ ਹਜ਼ਾਰ ਭੱਤਾ ਕਰ ਦਿੱਤਾ ਜਾਵੇਗਾ, ਤੇ ਹੁਣ ਦੂਜੇ ਪਾਸੇ ਇਹ ਵਾਅਦਾ ਜਿਹੜਾ ਕਿ ਪੁੱਗਦਾ ਹੋਇਆ ਨਜ਼ਰ ਆ ਰਿਹਾ, ਤੇ ਜਿਸ ਦੇ ਵਿੱਚ ਇਹ ਵਾਅਦਾ ਜਿਹੜਾ ਕਿ ਹੁਣ ਪੁਗਾ ਦਿੱਤਾ ਹੈ ਤੇ ਹੁਣ ਪੰਚਾਇਤੀ ਆਮਦਨ ਚੋਂ ਹੀ ਸਰਪੰਚਾਂ ਨੂੰ ਜਿਹੜਾ ਕਿ ਦੋ ਹਜ਼ਾਰ ਮਿਲੇਗਾ। ਤੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਪੰਚਾਇਤਾਂ ਨੂੰ ਹੁਕਮ ਜਾਰੀ ਕੀਤੇ ਨੇ, ਤੇ ਜਿਸ ਦੇ ਵਿੱਚ ਹੁਣ ਪੰਜਾਬ ਦੇ ਸਰਪੰਚਾਂ ਨੂੰ ਮਾਣ ਭੱਤਾ ਮਿਲੇਗਾ ਤੇ ਪੰਚਾਇਤਾਂ ਦੀ ਹੀ ਆਮਦਨ ਤੋਂ ਇਹ ਲਾਭ ਹੋਵੇਗਾ, ਤੇ ਸਰਕਾਰ ਨੇ ਬਾਰਾਂ ਸੌ ਤੋਂ ਵਧਾ ਕੇ ਹੁਣ ਦੋ ਹਜ਼ਾਰ ਕਰ ਦਿੱਤਾ ਹੈ।